ਵੈਗੁਰੂ ਜੀ ਦਾ ਖਾਲਸਾ ਸ੍ਰੀ ਵੈਗੁਰੂ ਜੀ ਕੀ ਫਤਿਹ ਵੀਰ ਜੀ ਆ ਵੀਰ ਬਲਜੀਤ ਸਰਾਰੀ ਵਾਲੇ ਦਾ ਘਰ ਆ ਸੰਦ ਸਵਟਾ ਸਾਰਾ ਦਰਿਆ ਦੇ ਵਿੱਚ ਜਿਹੜੇ ਪਿਆ ਤਵੀਆਂ ਵੀ ਦਰਿਆ ਦੇ ਵਿੱਚ ਡੇਪ ਲੱਗੇ ਐਸ ਵੀਰਦਿਆਂ ਨੇ ਬਲਜੀਤ ਦਾ ਨੰਬਰ ਬੋਲੀ ਮੜਾਇਆ ਹਾਂ ਫੋਨ ਨੰਬਰ ਬੋਲੀ 84272 ਹਾਂ ਭਾਈ ਚੁੱਪ ਕਰ ਮੇਰੇ ਵੀਰ ਹੌਸਲਾ ਕਰ ਤੇਰੇ ਨਾਲ ਆ ਤੇ ਆ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਵਟਾ ਸਾਰਾ ਹੀ ਲੋਂਦਿਆਂ ਆ ਸਹੀਰ ਦੇ ਲੱਗੇ ਹੋਏ ਆ ਪਰ ਘਰ ਵਿੱਚ ਹੀਰ ਦਾ ਵੀਰ ਦਾ ਸਾਰਾ ਟਾਇਟੇਰੀ ਹੋ ਗਿਆ ਅਸੀਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਲੱਗੇ ਹੋਏ ਆ ਕੋਈ ਸਰਕਾਰ ਦਾ ਇੱਥੇ ਬੰਦਾ ਨਮੈਂਦਾ ਤੱਕ ਨਹੀਂ ਪਹੁੰਚਿਆ ਗਿਆ ਜੀ ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸੇਰ ਦਾ ਇੱਥੇ ਇੱਕ ਬਲਜੀਤ ਸੰਸਰਾਲੀ ਵਾਲਾ ਇੱਕ ਮੁਖਤਵਰ ਸਿੰਘ ਦਾ ਸਾਡੇ ਗਵਾਂਢੀ ਉਹ ਵੀ ਉਹਨਾਂ ਦਾ ਵੀ ਘਰ ਟਾਇਟੇਰੀ ਹੋ ਰਿਹਾ ਪ੍ਰਸ਼ਾਸਨ ਦਾ ਬੰਦਾ ਇੱਥੇ ਸੇਰ ਦਾ ਇੱਕ ਵੀ ਨਹੀਂ ਪਹੁੰਚਿਆ ਜਦ ਤੱਕ ਇੱਥੇ ਤੇ ਅਸੀਂ ਗਵਾਰ ਲਾਉਣੇ ਆ ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ ਇਹਨਾਂ ਦੇ ਡੇਰਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੋ ਕੋ ਮਾੜਾ ਮੋੜਿਆ ਸਮਾਨ ਹੈਗਾ ਤੇ ਇਥੋਂ ਕੱਢ ਲਈਏ ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਨੇ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ ਸੋਣ ਜਿਹੜਾ ਹੈਗਾ ਮਾੜਾ ਮੋੜਿਆ ਅਸੀਂ ਕਢਣ ਦਿਆਂ ਜਿੰਨੇ ਜੋ ਕੋ ਹੈਗਾ ਵੀਰ ਭਰਾ ਕਿਸੇ ਕੋ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਆ ਵੀਰ ਬਲਜੀਤ ਸਰਾਰੀ ਵਾਲੇ ਦਾ ਘਰ ਆ ਸੰਦ ਸਾਟਾ ਸਾਰਾ ਦਰਿਆ ਦੇ ਵਿੱਚ ਆ ਤਮੀਆਂ ਵੀ ਦਰਿਆ ਦੇ ਵਿੱਚ ਡੇਪ ਲੱਗੇ ਐਸ ਵੀਰਦਿਆਂ ਨੇ ਬਲਜੀਤ ਦਾ ਨੰਬਰ ਬੋਲੀ ਮੜਾਇਆ ਹਾਂ ਫੋਨ ਨੰਬਰ ਬੋਲੀ 84272 ਹਾਂ ਭਾਈ ਚੁੱਪ ਕਰ ਮੇਰੇ ਵੀਰ ਹੌਸਲਾ ਕਰ ਤੇਰੇ ਨਾਲ ਆ ਤੇ ਆ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਂ ਸਵਟਾ ਸਾਰਾ ਹੀ ਲੌਂਦਦੇ ਆਂ ਸੇਰ ਦੇ ਲੱਗੇ ਹੋਏ ਆਂ ਪਰ ਘਰ ਦੀ ਚੀਰ ਦਾ ਵੀਰ ਦਾ ਸਾਰਾ ਟਾਇਟੇਰੀ ਹੋ ਗਿਆ ਅਵੇਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਲੱਗੇ ਹੋਏ ਆਂ ਕੋਈ ਸਰਕਾਰ ਦਾ ਇੱਥੇ ਬੰਦਾ ਨਵੇਂ ਦਾ ਤੱਕ ਨਹੀਂ ਪਹੁੰਚਿਆ ਗਿਆ ਜੀ ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸੇਰ ਦਾ ਇੱਥੇ ਇੱਕ ਬਲਜੀਤ ਸੰਸਰਾਲੀ ਵਾਲਾ ਇੱਕ ਬੁਖਤੌਰ ਸਿੰਘ ਦਾ ਸਾਡੇ ਗਵਾਂਢੀ ਉਹ ਵੀ ਉਹਨਾਂ ਦਾ ਵੀ ਘਰ ਟਾਇਟੇਰੀ ਹੋ ਰਿਹਾ ਪ੍ਰਸ਼ਾਸਨ ਦਾ ਬੰਦਾ ਇੱਥੇ ਸੇਰ ਦਾ ਇੱਕ ਵੀ ਨਹੀਂ ਪਹੁੰਚਿਆ ਜਦ ਤੱਕ ਇੱਥੇ ਤੇ ਅਸੀਂ ਗਾਰ ਲਾਉਣੇ ਆ ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ ਇਹਨਾਂ ਦੇ ਡੇਰਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੋ ਕੋ ਮਾੜਾ ਮੋੜਿਆ ਸਮਾਨ ਹੈਗਾ ਤੇ ਇਥੋਂ ਕੱਢ ਲਈਏ ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਮ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਨੇ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ ਫੋਨ ਜਿਹੜਾ ਹੈਗਾ ਮਾੜਾ ਮੋੜਿਆ ਅਸੀਂ ਕਢਣ ਦਿਆਂ ਜਿੰਨੇ ਕੋਈ ਹੈਗਾ ਵੀਰ ਭਰਾ ਕਿਸੇ ਕੋ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ ਸੰਨ ਸੱਟਾ ਸਾਰਾ ਦਰਿਆ ਦੇ ਜਿਹੜੇ ਪਿਆ ਤਵੀਆਂ ਵੀ ਦਰਿਆ ਦੇ ਵਿੱਚ ਡੇਪ ਲੱਗੇ ਐਸ ਵੀਰ ਦਿਆਂ ਨੇ ਬਲਜੀਤ ਦਾ ਨੰਬਰ ਬੋਲੀ ਮੜਾਇਆ ਹਾਂ ਫੋਨ ਨੰਬਰ ਬੋਲੀ 84272 ਹਾਂ ਭਾਈ ਚੁੱਪ ਕਰ ਮੇਰੇ ਵੀਰ ਹੌਸਲਾ ਕਰ ਤੇਰੇ ਨਾਲ ਆ ਤੇ ਆ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਂ ਸਫਟਾ ਸਾਰਾ ਹੀ ਲੌਂਦਦੇ ਆਂ ਸਿਹਰ ਦੇ ਲੱਗੇ ਹੋਏ ਆਂ ਪਰ ਘਰ ਵਿੱਚੀਰ ਦਾ ਵੀਰ ਦਾ ਸਾਰਾ ਟਾਇਟੇਰੀ ਹੋ ਗਿਆ। ਅਵੇਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਲੱਗੇ ਹੋਏ ਆਂ। ਕੋਈ ਸਰਕਾਰ ਦਾ ਇੱਥੇ ਬੰਦਾ ਨਵੇਂ ਦਾ ਤੱਕ ਨਹੀਂ ਪਹੁੰਚਿਆ ਗਿਆ ਜੀ। ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸਿਹਰ ਦਾ ਇੱਥੇ। ਇੱਕ ਬਲਜੀਤ ਸਿੰਘ ਸਰਾਲੀ ਵਾਲਾ ਇੱਕ ਬੁਖਤੌਰ ਸਿੰਘ ਦਾ ਸਾਡੇ ਗਵਾਂਢੀ ਉਹ ਵੀ ਉਹਨਾਂ ਦਾ ਵੀ ਘਰ ਟਾਇਟੇਰੀ ਹੋ ਰਿਹਾ। ਪ੍ਰਸ਼ਾਸਨ ਦਾ ਬੰਦਾ ਇੱਥੇ ਸਿਹਰ ਦਾ ਇੱਕ ਵੀ ਨਹੀਂ ਪਹੁੰਚਿਆ ਜਦਿਆਂ ਇੱਥੇ। ਤੇ ਅਸੀਂ ਗਵਾਰ ਲਾਉਣੇ ਆ ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ ਇਹਨਾਂ ਦੇ ਡੇਰਾਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੋ ਕੋ ਮਾੜਾ ਮੋੜਿਆ ਸਮਾਨ ਹੈਗਾ ਤੇ ਇਥੋਂ ਕੱਢ ਲਈਏ ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਮ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਨੇ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ ਆ ਤੁਸੀਂ ਦੇਖ ਸਕਦੇ ਜੀ ਵੀਰ ਦਾ ਸਮਾਨ ਸੋਣ ਜਿਹੜਾ ਹੈਗਾ ਮਾੜਾ ਮੋੜਿਆ ਅਸੀਂ ਕਢਣ ਦਿਆਂ ਜਿੰਨੇ ਜੋ ਕੋਈ ਹੈਗਾ ਵੀਰ ਭਰਾ ਕਿਸੇ ਕੋ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ